ਹਾਂਜੀ, ਕਿਵੇਂ ਹੋ ਸਾਰੇ? hanji Punjab ਦੀ ਇਸ ਵੀਡੀਓ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਇਸ ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਹੋ ਤੇ ਮੈਨੂੰ ਲੱਗਦਾ ਕਿ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਇਹ ਬਿਲਕੁਲ ਨਵੀਂ ਜਾਣਕਾਰੀ ਜਿਹੜੀ ਹੈ ਇਹ ਮਿਲਣ ਜਾ ਰਹੀ ਆ। 25 ਅਪ੍ਰੈਲ, ਜਿਹਨੂੰ ਅਸੀਂ ਐਂਜਕ ਡੇ ਦੇ ਨਾਂ ਦੇ ਨਾਲ australia ਦੇ ਵਿੱਚ ਮਨਾਉਂਦੇ ਆ, australia ਤੇ ਨਿਊਜ਼ੀਲੈਂਡ ਦੀਆਂ ਸਾਂਝੀਆਂ ਫੌਜਾਂ ਨੂੰ ਨਾਂ ਦਿੱਤਾ ਗਿਆ ਐਂਜਕ australia ਨਿਊਜ਼ੀਲੈਂਡ ਕੌਰ। ਸੋ ਇਹ ਫੌਜਾਂ ਵਰਲਡ ਵਾਰ 1 ਵੇਲੇ ਲੜੀਆਂ, ਪਰ ਸਾਡੇ ਚੋਂ ਬਹੁਤੇ ਲੋਕਾਂ ਨੂੰ ਇਹੀ ਪਤਾ ਕਿ ਸ਼ਾਇਦ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਹੀ ਲੜੀਆਂ, ਜਿਨ੍ਹਾਂ ਨੂੰ ਆਪਾਂ ਗੋਰੇ ਫੌਜਾਂ ਕਹਿ ਦਿੰਦੇ ਹਾਂ, ਗੋਰੀਆਂ ਫੌਜਾਂ ਜਿਹੜੀਆਂ ਲੜੀਆਂ, ਪਰ ਨਹੀਂ, ਉਹਦੇ ਵਿੱਚ ਸਿੱਖਾਂ ਨੇ ਵੀ ਜਿਹੜੀ ਆਪਣਾ ਖੂਨ ਡੋਲ੍ਹਿਆ ਵਾ, ਉਹਨਾਂ ਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਵਾ। 25 ਅਪ੍ਰੈਲ 1915, ਵਰਲਡ ਵਾਰ 1, ਜਰਮਨ ਦੇ ਅਗੇਂਸਟ ਜਿਹੜੇ ਆ ਇਹ ਯੁੱਧ ਲੜਿਆ ਗਿਆ। ਗੋਲਾਪੋਲੀ ਦੇ ਵਿੱਚ ਜਾ ਕੇ ਇਹ ਜਿਹੜਾ ਯੁੱਧ ਹੋਇਆ, ਸੋ ਬਹੁਤ ਘਮਸਾਨ ਜਿਹੜਾ ਇਹ ਯੁੱਧ ਹੋਇਆ ਵਾ, ਜਿਹਦੇ ਵਿੱਚ ਬਹੁਤ ਬੁਰੀ ਤਰ੍ਹਾਂ ਜਿਹੜਾ ਨੁਕਸਾਨ australia, ਨਿਊਜ਼ੀਲੈਂਡ ਤੇ ਬ੍ਰਿਟਿਸ਼ ਗਰੁੱਪ ਦਾ ਜਿਹੜਾ ਹੋਇਆ, ਵੱਡੇ ਪੱਧਰ ਤੇ ਫੌਜੀ ਮਰੇ ਆ। ਜਿਹੜੀ ਹੁਣ ਤੁਹਾਨੂੰ ਮੈਂ ਜਾਣਕਾਰੀ ਦੇਣ ਜਾ ਰਿਹਾ ਵਾਂ, ਉਹ ਬਿਲਕੁਲ ਹੀ ਜਿੱਦਾਂ ਕਹਿੰਦੇ ਹੁੰਦੇ ਵੀ ਤੁਹਾਡੇ ਲਈ ਬਹੁਤ ਵੱਡੀ ਗੱਲ ਹੋਵੇਗੀ। ਸਿੱਖ ਦੋਵੇਂ ਪਾਸੇ ਜਿਹੜੇ ਆ ਉਹ ਲੜੇ ਆ। ਸਿੱਖ ਆਲਰੇਡੀ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਸੀ ਜਦੋਂ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਜਿਹੜੀਆਂ ਉੱਥੇ ਪਹੁੰਚੀਆਂ ਵਾ। ਸਿੱਖ ਜਿਹੜੇ ਆ ਉਸ ਟਾਈਮ ਬ੍ਰਿਟਿਸ਼ ਦਾ ਹਿੱਸਾ ਸੀ, ਬ੍ਰਿਟਿਸ਼ ਆਰਮੀ ਦਾ, ਕਿਉਂਕਿ ਬ੍ਰਿਟਿਸ਼ ਉਸ ਵੇਲੇ India ਦੇ ਉੱਪਰ ਰੂਲ ਕਰ ਰਹੀ ਸੀ, India ਤੇ ਪਾਕਿਸਤਾਨ ਤੇ। ਸੋ ਸਿੱਖ ਬਟਾਲੀਅਨ ਆਲਰੇਡੀ ਉੱਥੇ ਜਿਹੜੀ ਉਹ ਪਹੁੰਚੀ ਹੋਈ ਸੀ, ਪਹਿਲਾਂ ਹੀ ਮੋਰਚਿਆਂ ਦੇ ਵਿੱਚ ਬੈਠੀ ਹੋਈ ਸੀ। ਤੇ australia ਵੀ ਆਪਣੇ ਨਾਲ ਸਿੱਖ ਫੌਜੀ ਨਾਲ ਲੈ ਕੇ ਗਿਆ ਵਾ। ਤੁਸੀਂ ਇਹ ਜਿਹੜਾ ਫੋਟੋ ਤੁਸੀਂ ਦੇਖ ਸਕਦੇ ਆ, ਉਹਨਾਂ ਫੌਜੀਆਂ ਦੇ ਜਿਹੜੇ ਨਾਂ ਜਿਹੜੇ ਆ ਉਹ ਇਹਦੇ ਵਿੱਚ ਲਿਖੇ ਹੋਏ ਆ ਕਿ ਇਹ ਜਿਹੜੇ ਫੌਜੀ ਆ ਉਸ ਵੇਲੇ ਵਰਲਡ ਵਾਰ 1 ਦਾ ਹਿੱਸਾ ਬਣੇ ਆ। ਜਿਹੜੇ ਇਹ ਫੌਜੀ ਆ ਇਹ australia ਤੇ ਨਿਊਜ਼ੀਲੈਂਡ ਦੀਆਂ ਫੌਜਾਂ ਦੇ ਨਾਲ ਗਏ ਆ, ਪਰ ਦੂਸਰੇ ਪਾਸਿਓਂ ਵਰਲਡ ਵਾਰ ਵਿੱਚ ਸੇਮ ਮਦਦ ਕਰਨ ਲਈ, ਬ੍ਰਿਟਿਸ਼ ਦੀ ਮਦਦ ਕਰਨ ਲਈ India ਤੋਂ ਵੀ ਸਿੱਖ ਫੌਜਾਂ ਜਿਹੜੀਆਂ ਪਹੁੰਚੀਆਂ। ਦੇਖੋ, ਦੋਹਰੀਆਂ ਕੁਰਬਾਨੀਆਂ ਦਿੱਤੀਆਂ ਵਾ ਇੱਕ ਲੜਾਈ ਦੇ ਵਿੱਚ। ਇੱਕ ਤਾਂ australia ਦੇ ਸਿੱਖ ਗਏ ਆ ਨਾਲ ਲੜਨ, ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਦੇ ਨਾਲ 25 ਅਪ੍ਰੈਲ ਨੂੰ, ਤੇ ਦੂਸਰੇ ਪਾਸਿਓਂ ਪਹਿਲਾਂ ਹੀ ਸਿੱਖ ਜਿਹੜੇ ਫੌਜੀ ਆ ਉਹ ਉੱਥੇ ਮੌਜੂਦ ਸੀ ਆਪਣੇ ਆ ਵਰਲਡ ਵਾਰ ਲੜਨ ਲਈ, ਆਪਣੇ ਗੋਲਾਪੋਲੀ ਦੇ ਵਿੱਚ, ਆਪਣੇ ਤੁਰਕੀ ਦੀ ਜਿਹੜੀ ਧਰਤੀ ਆ ਉੱਥੇ ਜਿਹੜੇ ਆ ਜਰਮਨ ਦੇ ਖਿਲਾਫ ਜਿਹੜੇ ਆ ਉਹ ਪਹੁੰਚੇ ਹੋਏ ਸੀ। ਸੋ ਜਰਮਨ ਤੇ ਤੁਰਕੀ ਇੱਕ ਗਰੁੱਪ ਸੀ ਉਸ ਵੇਲੇ ਵਰਲਡ ਵਾਰ 1 ਦੇ ਵਿੱਚ, ਤੇ ਬ੍ਰਿਟਿਸ਼ ਜਿਹੜਾ ਉਹ ਇੱਕ ਪਾਸੇ ਸੀ। ਸੋ ਉੱਥੇ ਘਮਸਾਨ ਯੁੱਧ ਹੋਇਆ। ਆਹ ਤੁਸੀਂ ਇੱਕ ਜਿਹੜੀ ਹੁਣ ਨਵੀਂ ਲੈਟਰ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਇੱਕ ਨਵਾਂ ਪੇਜ ਆ ਜਿਹੜਾ ਲੈਟਰ ਤੁਸੀਂ ਪੜ੍ਹ ਸਕਦੇ ਆ। ਇੱਕ ਗੋਰੇ ਅੰਗਰੇਜ਼ ਅਫਸਰ ਨੇ ਆਪਣੇ ਦੂਜੇ ਅਫਸਰ ਨੂੰ ਲੈਟਰ ਲਿਖੀ ਆ, ਤੇ ਉਹਦੇ ਵਿੱਚ ਤੁਸੀਂ ਆਹ ਦੇਖੋ ਕਿ ਸਿੱਖਾਂ ਵਾਸਤੇ ਕਿਹੋ ਜਿਹੇ ਸ਼ਬਦ ਲਿਖੇ ਆ, ਕਿੰਨੇ ਸਾਡੇ ਰੋਹ ਭਰਨ ਵਾਲੇ ਆ, ਸਾਡੇ ਵਿੱਚ ਜੋਸ਼ ਭਰਨ ਵਾਲੇ ਆ। ਸਟਬਨ ਜਿਹੜੇ ਫਾਈਟਿੰਗ ਸਿੱਖ ਜਿਹੜੇ ਵੀ ਬਹੁਤ ਹੀ ਜਿਹੜੇ ਢੀਠ ਤੇ ਜਿਹੜੇ ਕਹਿੰਦੇ ਨੇ ਮਤਲਬ ਫਾਈਟਰ ਆ ਜ਼ਬਰਦਸਤ, ਜਿਹਨੂੰ ਢੀਠ ਕਹਿੰਦੇ ਨੇ, ਬਹੁਤ ਬੰਦਾ ਮਜ਼ਬੂਤ, ਮਜ਼ਬੂਤੀ ਵਜੋਂ ਸ਼ਬਦ ਵਰਤਿਆ ਗਿਆ। ਇਹੋ ਜਿਹੇ ਸ਼ਬਦ ਸਾਡੇ ਸਿੱਖਾਂ ਲਈ ਵਰਤੇ ਗਏ। ਸੋ ਦੇਖੋ ਵਰਲਡ ਵਾਰ 1 ਵਿੱਚ ਵੀ ਸਿੱਖਾਂ ਦੀ ਕਿੱਡੀ ਵੱਡੀ ਜਿਹੜੀ ਆ ਉਹ ਗੱਲਬਾਤ ਜਿਹੜੀ ਲਿਖੀ ਆ, ਕਿੰਨੇ ਲੜਾਕੇ ਤੇ ਯੋਧੇ ਜਿਹੜੇ ਆ ਇਹ ਸਿੱਖ ਮੰਨੇ ਗਏ ਆ। ਸੋ ਇਹ ਉਹਨਾਂ ਸਿੱਖਾਂ ਦੀਆਂ ਜਿਹੜੇ ਫੌਜੀ ਆ ਉਹਨਾਂ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ, ਤੇ ਤੁਸੀਂ ਆਪਣੇ ਆਪ 'ਚ ਹੀ ਪ੍ਰਾਊਡ ਫੀਲ ਕਰੋਗੇ ਕਿ ਸਿੱਖ ਕੌਮ ਕਿੱਡੀ ਯੋਧੇ ਤੇ ਜ਼ਬਰਦਸਤ ਆ। ਇਹਨੇ ਇਕੱਲਾ ਖੂਨ ਇੰਡੀਆ ਦੇ ਬਾਰਡਰਾਂ 'ਤੇ ਨਹੀਂ ਡੋਲ੍ਹਿਆ, ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਆ, ਯੂਰਪ ਹੋਵੇ ਜਾਂ ਕਿਤੇ ਵੀ ਹੋਵੇ, ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਤੇ ਜਿਹੜਾ ਬਲੀਦਾਨ ਜਿਹੜੇ ਆ ਉਹ ਵੱਖ-ਵੱਖ ਸਮੇਂ 'ਤੇ ਦਿੱਤੇ ਆ। ਸੋ ਇੱਕ ਵਾਰੀ ਨਿਗਾਹ ਮਾਰ ਲਓ ਇਹਨਾਂ ਸਿੱਖ ਯੋਧਿਆਂ ਦੇ ਉੱਪਰ, ਤੇ ਜਿਹੜੇ ਤੁਸੀਂ ਫਿਰ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਇਹ ਦੁਬਾਰਾ ਵੀ ਫੋਟੋ ਦੇਖ ਸਕਦੇ ਆ ਕਿ ਇੱਕ ਜਿਹੜੇ ਸਿੱਖ ਫੌਜੀ ਆ ਉਹ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਦੇ ਨਾਲ ਪਹੁੰਚੇ ਆ 25 ਅਪ੍ਰੈਲ ਨੂੰ ਗੋਲਾਪੋਲੀ ਦੇ ਵਿੱਚ, ਤੇ ਦੂਸਰੇ ਪਾਸਿਓਂ ਬ੍ਰਿਟਿਸ਼ ਵੀ ਸਿੱਖ ਫੌਜਾਂ ਲੈ ਕੇ ਉੱਥੇ ਪਹੁੰਚਾ ਵਾ ਉਸੇ ਧਰਤੀ ਦੇ ਉੱਪਰ, ਟਰਕੀ ਦੇ ਉੱਪਰ ਜਿਹੜਾ ਯੁੱਧ ਹੋਇਆ ਗੋਲਾਪੋਲੀ ਦੇ ਵਿੱਚ। ਸੋ ਇਹ ਪੂਰਾ ਘਮਸਾਨ ਯੁੱਧ ਹੋਇਆ, ਬਹੁਤ ਹੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਬ੍ਰਿਟਿਸ਼ ਦਾ ਉਸ ਵੇਲੇ ਵਰਲਡ ਵਾਰ 1 ਦੇ ਵਿੱਚ। ਸੋ ਇਸ ਵੀਡੀਓ ਨੂੰ ਇੱਥੇ ਨਹੀਂ ਖਤਮ ਕਰਨਾ, ਤੁਹਾਡੇ ਨਾਲ ਦੋ ਕਲਿੱਪ ਹੋਰ ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਸਾਂਝੇ ਕਰਨ ਜਾ ਰਿਹਾ ਵਾਂ, ਉਹ ਜਿਹੜੇ australia ਦੇ ਵਿੱਚ ਕੁਝ ਪਰਿਵਾਰ ਰਹਿੰਦੇ ਆ, ਉਹਨਾਂ ਦੇ ਵੱਡੇ ਵਡੇਰੇ, ਉਹਨਾਂ ਦੇ ਨਾਨਾ ਜੀ, ਉਹਨਾਂ ਦੇ ਕਈਆਂ ਦੇ ਫਾਦਰ ਸਾਹਿਬ ਪੁਰਾਣੇ ਸਮੇਂ ਦੇ ਵਿੱਚ ਬ੍ਰਿਟਿਸ਼ ਰਾਜ ਵੇਲੇ ਉਹਨਾਂ ਜੰਗਾਂ ਦੇ ਵਿੱਚ ਸ਼ਾਮਲ ਰਹੇ ਆ। ਆਓ ਉਹਨਾਂ ਨਾਲ ਗੱਲਬਾਤ ਕਰਕੇ ਉਹ ਵੀ ਤੁਹਾਡੇ ਸਾਹਮਣੇ ਜਿਹੜਾ ਪੱਖ ਰੱਖਦੇ ਆ, ਤੇ ਤੁਸੀਂ ਸੁਣਿਓ ਜ਼ਰੂਰ ਜਿਨ੍ਹਾਂ ਸਿੱਖਾਂ ਨੇ ਆਪਣਾ ਖੂਨ ਜਿਹੜਾ ਵਾ ਉਹ ਡੋਲ੍ਹਿਆ ਵਾ ਦੁਨੀਆ ਦੀ ਵੱਖ-ਵੱਖ ਧਰਤੀਆਂ ਦੇ ਉੱਪਰ। ਸੋ ਆਓ ਇਹਨਾਂ ਵੀਡੀਓ ਤੇ ਵੀ ਮਾਰੋ ਨਿਗਾਹ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਤੇ ਤੁਹਾਨੂੰ ਅੱਜ ਅਸੀਂ ਐਂਜਕ ਪਰੇਡ ਦੇ ਇੱਥੇ ਮਿਲੇ, ਸਾਨੂੰ ਤਰਨਪ੍ਰੀਤ ਜੀ ਹੁਣਾਂ ਨੇ ਮਿਲਾਇਆ ਤੁਹਾਡੇ ਨਾਲ।
ਜੀ।
ਸੋ ਸਾਡੇ ਚੰਗੇ ਕਰਮ ਕਹਿ ਸਕਦੇ ਕਿ ਤੁਹਾਡੇ ਵਰਗੇ ਜਿਹੜੀ ਆ ਸ਼ਖਸੀਅਤ ਨਾਲ ਤੁਹਾਨੂੰ ਮਿਲਣ ਦਾ ਜਿਹੜਾ ਮੌਕਾ ਮਿਲਿਆ ਵਾ।
ਜੀ।
ਸੋ ਤੁਸੀਂ ਇੰਨੇ ਮੈਡਲ ਲਾਏ ਆ, ਜਿਹੜਾ ਖਿੱਚ ਦਾ ਕੇਂਦਰ ਆ, ਮੈਂ ਤਾਂ ਕਰਕੇ ਤੁਹਾਨੂੰ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਤੇ ਕੁਝ ਤੁਹਾਡੇ ਇੱਧਰ ਵੀ ਸਾਈਨ ਲੱਗੇ ਹੋਏ ਆ ਆਪਣੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਂ ਦੱਸਣਾ, ਪਿਛੋਕੜ ਦੱਸਣਾ ਤੇ ਇਹ ਮੈਡਲ ਕਿਹਦੇ ਕਿਹਦੇ ਜ਼ਰੂਰ ਦੱਸਿਓ। ਹਾਂਜੀ, ਨਾਂ ਕੀ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਉੱਚੀ ਬੋਲਣਾ ਥੋੜ੍ਹਾ। ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜੀ।
ਤੇ ਮੈਂ ਆਪਣੇ ਫਾਦਰ ਸਾਹਿਬ ਦੇ ਬੈਚ ਲਾਇਆ ਸਾਰੇ, ਜੋ ਕਿ ਉਹ ਬ੍ਰਿਟਿਸ਼ ਆਰਮੀ 'ਚ ਵੀ ਸੀ।
ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਉਹ ਇੰਡੀਅਨ ਆਰਮੀ 'ਚ ਆਏ।
ਠੀਕ ਹੈ ਜੀ।
ਤੇ
ਕਿਹੜੀ ਸੰਨ ਦੇ ਵਿੱਚ ਉਹ ਆਪਣੇ ਬ੍ਰਿਟਿਸ਼ ਆਰਮੀ 'ਚ ਰਹੇ, ਜੇ ਤੁਹਾਨੂੰ ਥੋੜ੍ਹਾ ਯਾਦ ਹੋਵੇ ਕਿ?
ਉਹ ਜਦੋਂ 18 ਸਾਲ ਦੇ ਹੋਏ ਸੀ ਤੇ ਉਸ ਵਕਤ ਬ੍ਰਿਟਿਸ਼ ਆਰਮੀ ਵਾਲੇ ਉੱਥੇ ਆਏ ਸੀ।
ਜੀ। ਜੀ।
ਤੇ ਉਹ ਕਹਿੰਦੇ ਸੀ ਕਿ ਜਿੰਨੇ ਵੀ ਜਵਾਨ ਆਏ ਇੱਥੇ ਆਏ, ਉਹ ਸਾਨੂੰ ਭਰਤੀ ਕਰਨਾ ਹੈ। ਤੇ ਉਹਦੇ 'ਚ ਅਸੀਂ 12-13 ਸਾਡੇ ਫਾਦਰ ਸਾਹਿਬ ਦੇ ਦੋਸਤ ਯਾਰ ਗਏ।
ਜੀ।
ਤੇ ਸਭ ਤੋਂ ਟਾਲਰ ਔਰ ਹੈਂਡਸਮ ਔਰ ਬਾਡੀ ਬਿਲਡ ਵਾਲੇ ਮੇਰੇ ਫਾਦਰ ਸਾਹਿਬ ਸੀ।
ਓ ਵੈਰੀ ਗੁੱਡ।
ਤੇ ਉਹਨਾਂ ਨੇ ਕਿਹਾ ਕਿ ਇੱਕ ਜ਼ੋਰ ਦੀ, ਜਿਸ ਤਰ੍ਹਾਂ ਕਿ ਇੱਕ ਬੜਕ ਮਾਰਨ ਵਾਲੀ ਗੱਲ ਹੁੰਦੀ ਹੈ ਕਿ ਇੱਕ ਜੈਕਾਰਾ ਲਾ ਕੇ ਜਾਂ ਕੁਝ ਦੱਸੋ। ਤੇ ਮੇਰੇ ਫਾਦਰ ਸਾਹਿਬ ਨੇ ਬੋਲੇ ਅਟੈਂਸ਼ਨ ਕਹਿ ਕੇ ਨਾ ਜਦੋਂ ਕਿਹਾ ਤੇ ਉਹਨੇ ਕਿਹਾ, ਭਾਈ ਤੂੰ ਸਭ ਤੋਂ ਪਹਿਲਾਂ ਉੱਧਰ ਆ ਜਾ।
ਠੀਕ ਹੈ ਜੀ।
ਤੇ ਬ੍ਰਿਟਿਸ਼ ਆਰਮੀ ਵਾਲੇ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਸਿਲੈਕਟ ਕੀਤਾ। ਉਸ ਤੋਂ ਬਾਅਦ ਹੋਰ ਵੀ ਚਾਰ ਪੰਜ ਆਏ ਤੇ ਪੰਜ ਛੇ ਬੰਦੇ ਉੱਥੋਂ ਸਿਲੈਕਟ ਹੋਏ।
ਠੀਕ ਹੈ ਜੀ।
ਉੱਥੋਂ ਸਿੱਧਾ ਹੀ ਫਿਰ।
ਤੁਹਾਨੂੰ ਸੰਨ ਯਾਦ ਹੈ ਕੋਈ ਕਿਹੜੀ ਜਗ੍ਹਾ ਕਿ ਨਹੀਂ?
ਸੰਨ ਯਾਦ ਨਹੀਂ ਹੈ ਉਸ ਵਕਤ, ਹਾਂਜੀ।
ਕੋਈ ਗੱਲ ਨਹੀਂ। ਠੀਕ ਹੈ ਜੀ। ਸੋ ਆਹ ਕਾਹਦੇ ਕਾਹਦੇ ਮੈਡਲ ਆ ਜਿਹੜੇ ਲੱਗੇ ਹੋਏ ਆ?
ਇਹਨਾਂ ਦੇ ਕਾਫੀ ਆਪਣੇ ਜਿਹੜੇ ਮੈਡਲ ਲੱਗੇ ਆ, ਮੈਂ ਨਹੀਂ ਜ਼ਿਆਦਾ ਸਟੱਡੀ ਨਹੀਂ ਕੀਤੀ ਇਹਨਾਂ ਤੇ।
ਕੋਈ ਗੱਲ ਨਹੀਂ।
ਮੈਂ ਕਾਫੀ ਲੇਟ ਪੈਦਾ ਹੋਇਆ ਸੀ।
ਜੀ।
ਤੇ 1880 ਤੋਂ ਵੀ ਹੈ, 1930 ਦੇ, 1932 ਦੇ ਵੀ ਹੈਗੇ ਆ ਤੇ 35 ਦੇ ਵੀ ਹੈਗੇ ਆ। ਤੇ ਨਾਲੇ ਉਸ ਤੋਂ ਬਾਅਦ ਬ੍ਰਿਟਿਸ਼, ਜਦੋਂ ਸਾਡੀ ਇੰਡੀਆ ਇੰਡੀਪੈਂਡੈਂਟ ਹੋਈ, ਉਹਦੇ ਵੀ ਬੈਚ ਹੈਗੇ ਆ ਸਾਰੇ 'ਚ।
ਹਾਂਜੀ। ਕਿਤੇ ਉਹਨਾਂ ਨੇ ਵਾਰ ਲੜੀ ਆ ਕਿਸੇ ਕੰਟਰੀ 'ਚ ਜਾ ਕੇ ਜਾਂ ਅੱਛਾ, ਬਰਮਾ, ਠੀਕ ਹੈ ਜੀ।
ਇਹ ਬਰਮਾ ਤੱਕ ਗਏ ਸੀ। ਤੇ ਬਰਮਾ ਤੱਕ ਲੜਾਈ ਕਰਦੇ ਫਿਰ ਵਾਪਸ ਆਏ ਸੀ ਉੱਥੋਂ ਜੀ।
ਓਕੇ, ਤੇ ਜਦੋਂ ਇੰਡੀਆ ਆਪਣੇ ਮੁਲਕ ਜਿਹੜਾ ਵਾ ਉਹਨੂੰ ਬ੍ਰਿਟਿਸ਼ ਛੱਡ ਗਿਆ, ਆਜ਼ਾਦ ਹੋ ਗਿਆ, ਉਸ ਤੋਂ ਬਾਅਦ ਵੀ ਉਹ ਆਰਮੀ 'ਚ ਰਹੇ ਆ?
ਹਾਂਜੀ।
ਓਕੇ।
ਉਦੋਂ ਇੰਡੀਅਨ ਆਰਮੀ ਚ ਆ ਗਏ ਸੀ ਫਿਰ।
ਕਿਹੜੀ ਸੰਨ ਦੇ ਵਿੱਚ ਉਹਨਾਂ ਨੇ ਜਿਹੜੀ ਤੱਕ ਰਹੇ ਆ ਉਹ, ਕੋਈ ਯਾਦ ਹੋਵੇ ਵੀ?
ਇਹ 62 ਤੱਕ ਆਰਮੀ 'ਚ ਸੀ।
ਅੱਛਾ, 1962 ਤੱਕ, 1962 ਤੱਕ।
1962 ਤੱਕ ਆਰਮੀ ਸੀ।
ਉਹ ਇੰਡੀਅਨ ਆਰਮੀ ਦਾ ਹਿੱਸਾ ਬਣੇ, ਮਤਲਬ ਪਹਿਲਾਂ ਉਹ ਬ੍ਰਿਟਿਸ਼ ਆਰਮੀ ਦਾ ਹਿੱਸਾ ਰਹੇ ਆ।
ਆਰਮੀ ਦਾ, ਹਾਂਜੀ। ਹਾਂਜੀ।
ਤੇ ਫਿਰ ਉਹ ਬਣਿਆ ਇੰਡੀਅਨ ਆਰਮੀ ਦਾ ਹਿੱਸਾ।
ਇੰਡੀਅਨ ਆਰਮੀ ਦਾ ਹਿੱਸਾ।
ਸੋ 1962 ਤੱਕ ਉਹਨਾਂ ਨੇ ਜਿਹੜੀ ਆਪਣੀ ਜਿਹੜੀ ਸੇਵਾ ਜਿਹੜੀ ਉਹ ਨਿਭਾਈ ਆ।
ਉਹਨਾਂ ਨਿਭਾਈ ਪੂਰੀ।
ਠੀਕ ਹੈ ਜੀ। ਸੌਰੀ, ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ ਭੁੱਲ ਗਈ, ਤੁਹਾਡਾ ਪਿੰਡ ਪਿਛੋਕੜ ਕਿਹੜਾ ਜੀ ਦੱਸਿਆ ਜੀ?
ਸਾਡਾ ਪਿੰਡ ਹੈਗਾ ਤਰਨ ਤਾਰਨ ਸਾਹਿਬ।
ਤੁਸੀਂ ਤਰਨ ਤਾਰਨ ਤੋਂ ਆ, ਸੌਰੀ, ਆਪਾਂ ਪਹਿਲਾਂ ਗੱਲ ਪੁੱਛਣੀ ਚਾਹੀਦੀ, ਮੈਂ ਹਾਂਜੀ ਦੱਸੋਗੇ ਮੇਰੇ ਤੋਂ ਵੀ। ਤਰਨ ਤਾਰਨ ਤੋਂ ਤੁਸੀਂ। ਫਿਰ ਹੁਣ ਤੁਸੀਂ ਪੱਕੇ ਇੱਥੇ ਰਹਿੰਦੇ ਆ?
ਇੱਥੇ ਪੱਕੇ ਸਿਟੀਜ਼ਨ ਉੱਥੇ ਤੇ।
ਠੀਕ ਹੈ ਜੀ।
ਹਾਂਜੀ।
ਫਿਰ ਕਿਵੇਂ ਅੱਜ ਮਹਿਸੂਸ ਕੀਤਾ ਸਾਰਾ ਕੁਝ ਦੇਖ ਕੇ?
I feel very better because ਸਾਡੇ ਪਿਛੋਕੜ ਨੂੰ ਯਾਦ ਕੀਤਾ ਜਾ ਰਿਹਾ, ਸਾਡੇ ਬਜ਼ੁਰਗਾਂ ਨੂੰ ਯਾਦ ਕੀਤਾ ਜਾ ਰਿਹਾ ਹੈ।
ਹਾਂਜੀ।
ਤੇ ਸਾਡੀ ਕੌਮ ਦੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਇਹ ਸਿੱਖ ਕੌਮ ਨੇ ਜੋ ਸਾਡੇ ਬਲੀਦਾਨ ਦਿੱਤੇ ਹੈ ਤੇ ਉਹਨਾਂ ਦੀ ਅੱਜ ਕੁਰਬਾਨੀ ਆ ਰਹੀ ਹੈ।
ਹਾਂਜੀ। ਤੁਹਾਡੇ ਫਾਦਰ ਸਾਹਿਬ ਦਾ ਜਿਹੜੀ ਆ ਚੀਜ਼ ਹੈ ਨਾ, ਤੁਹਾਨੂੰ ਮੈਡਲ ਉਹਨਾਂ ਦੇ ਜਿਹੜੇ ਤੁਹਾਨੂੰ ਨਿੱਘ ਦਿੰਦੇ ਆ।
ਬਹੁਤ ਅੱਛਾ ਲੱਗ ਰਿਹਾ ਮਿਲੇ ਮੈਨੂੰ ਤੇ ਮੈਨੂੰ I feel proud today.
ਹਾਂਜੀ ਹਾਂਜੀ ਹਾਂਜੀ, thank you very much ਜੀ, ਸਾਡੇ ਨਾਲ ਗੱਲ ਕਰਨ ਲਈ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
Thank you ਜੀ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਐਂਜਿਕ ਡੇ ਜਿਹੜਾ ਅੱਜ australia ਦਾ ਡੇ ਉਹ ਮਨਾ ਰਹੇ ਹਾਂ। ਸੋ ਇਸ ਵਕਤ ਸਾਡੇ ਨਾਲ ਸਾਡੀ ਕਮਿਊਨਿਟੀ ਦੇ ਵੀਰ ਸੱਜਣ ਜੁੜੇ ਆ। ਸੋ ਉਹਨਾਂ ਦੀਆਂ ਆਰਮੀ ਦੇ ਵਿੱਚ ਉਹਨਾਂ ਦੇ ਜਿਹੜੇ ਪਿਛਲੇ ਪਿਛੋਕੜ ਪਰਿਵਾਰ ਹੈ, ਜਿਹਦੇ ਉਹਨਾਂ ਦੇ ਤੁਹਾਡੇ ਨਾਨਾ ਜੀ, ਦਾਦਾ ਜੀ, ਨਾਨਾ ਜੀ, ਹਾਂਜੀ, ਜਿਹੜੇ ਇਹਨਾਂ ਦੇ ਨਾਨਾ ਜੀ ਆ ਉਹ ਆਰਮੀ ਦੇ ਵਿੱਚ ਰਹੇ ਆ।
ਮੇਰੇ ਨਾਨਾ ਜੀ।
ਸੋ ਪੂਰੀ ਗੱਲਬਾਤ ਇਹਨਾਂ ਕੋਲ ਆਪਾਂ ਅੱਜ ਪੁੱਛਾਂਗੇ ਵੀ ਉਹਨਾਂ ਦਾ ਆਰਮੀ ਦੇ ਵਿੱਚ ਕੀ ਯੋਗਦਾਨ ਆ ਤੇ ਕਿਹੜੀ ਸੰਨ ਦੇ ਵਿੱਚ ਉਹਨਾਂ ਨੇ ਆਰਮੀ ਦੇ ਵਿੱਚ ਜਿਹੜੀ ਆਪਣੀ ਸੇਵਾ ਨਿਭਾਈ ਆ। ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹਾਂਜੀ, ਕੀ ਨਾਂ ਜੀ ਤੁਹਾਡਾ ਆਪਣਾ ਤੇ ਕੀ ਪਿਛੋਕੜ, ਪਿੰਡ ਕੀ ਆਪਣਾ?
ਧੰਨਵਾਦ ਜੀ ਬਹੁਤ ਬਹੁਤ। ਹਾਂਜੀ, ਮੇਰਾ ਨਾਮ ਹਰਬੀਰ ਸਿੰਘ ਹੈ ਜੀ।
ਹਾਂਜੀ, ਥੋੜ੍ਹਾ ਉੱਚੀ ਬੋਲਿਓ। ਹਾਂਜੀ,
ਤੇ ਬੇਸਿਕਲੀ ਮੇਰੇ ਵੈਸੇ ਪਿਛੋਕੜ ਮੈਂ ਪੱਟੀ ਤੋਂ ਹਾਂ, ਬਟ ਮੇਰੇ ਨਾਨਕੇ ਭਕਨੇ ਨੇ।
ਪੱਟੀ ਤੋਂ, ਠੀਕ ਹੈ ਜੀ।
ਇਹ ਜਿਹੜੇ ਮੈਡਲ ਮੈਂ ਲਾਏ, ਮੇਰੇ ਨਾਨਾ ਜੀ ਨੇ ਦਿੱਤੇ ਨੇ, ਲੇਟ ਸੂਬੇਦਾਰ ਸ਼ਿੰਗਾਰਾ ਸਿੰਘ ਜੀ, ਜਿਨ੍ਹਾਂ ਨੇ ਆਲਮੋਸਟ 17-18 ਸਾਲ ਸਰਵ ਕੀਤਾ ਇੰਡੀਅਨ ਬ੍ਰਿਟਿਸ਼ ਅਲਾਈਡ ਸਰਵਿਸਿਜ਼ ਦੇ ਵਿੱਚ, ਤੇ ਸੈਕੰਡ ਵਰਲਡ ਵਾਰ 'ਚ ਵੀ ਉਹਨਾਂ ਨੇ ਪਾਰਟੀਸਪੇਟ ਕੀਤਾ, ਯੂਰਪ ਵੀ ਗਏ, ਬਰਮਾ ਵੀ ਗਏ, ਜਿੱਥੇ ਉਹਨਾਂ ਨੂੰ ਇੱਕ ਵਾਰੀ ਇੰਜਰੀ ਵੀ ਹੋਈ।
ਜੀ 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 ਜੀ। ਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਵਿੱਚ ਰੋਕਦਾ।
ਤੇ
ਤੁਸੀਂ ਦੱਸ ਸਕਦੇ ਆ ਵੀ ਕਿਹੜੀ ਸੰਨ ਦੇ ਵਿੱਚ ਉਹ ਆਰਮੀ ਦੇ ਵਿੱਚ ਜਿਹੜੇ ਉਹ ਰਹੇ ਆ ਉਹ?
ਕੋਈ ਐਗਜ਼ੈਕਟ ਡੇਟ ਨਹੀਂ ਪਤਾ, ਪਰ ਅਪਰੋਕਸੀਮੇਟਲੀ ਉਹਨਾਂ ਨੇ 1930s 'ਚ ਜੁਆਇਨ ਕੀਤਾ ਸੀਗਾ, ਹਨਾ।
ਠੀਕ ਹੈ ਜੀ। ਹਾਂਜੀ।
ਤੇ 1947 'ਚ ਉਹਨਾਂ ਦੀ ਡੈਥ ਵੀ ਹੋ ਗਈ ਸੀ, ਜਦੋਂ ਇੰਡੀਆ ਦੀ ਡਿਵੀਜ਼ਨ ਹੁੰਦੀ ਹੈ ਤੇ ਉਹਨਾਂ ਨੂੰ ਆਪਸ਼ਨ ਮਿਲੀ ਸੀਗੀ, as a junior commission officer ਨੂੰ ਆਪਸ਼ਨ ਮਿਲੀ ਸੀ ਕਿ ਉਹ ਪਲੇਨ 'ਤੇ ਵੀ ਜਾ ਸਕਦੇ ਇੰਡੀਆ, ਬਟ ਉਹਨਾਂ ਨੇ ਚੂਜ਼ ਕੀਤਾ ਨਹੀਂ, ਮੈਂ ਆਪਣੀ ਬਟਾਲੀਅਨ ਦੇ ਨਾਲ ਹੀ ਜਾਣਾ, ਪਲਟੂਨ ਦੇ ਨਾਲ।
ਹੂੰ ਹੂੰ ਜੀ।
ਤੇ ਜਦੋਂ ਉਹ ਲੈ ਕੇ ਆ ਰਿਹਾ ਸੀ, ਆਪਣੀ ਪਲਟੂਨ ਦੇ ਨਾਲ ਜਾ ਰਿਹਾ ਸੀਗੇ, ਲੀਡ ਕਰ ਰਿਹਾ ਸੀ, ਤੇ ਸਨਾਈਪਰ ਨੇ ਉਹਨਾਂ ਨੂੰ ਗੋਲੀ ਮਾਰੀ ਜਿਹੜੀ ਕਿ ਸਿੱਧੀ ਉਹਨਾਂ ਦੇ ਹਾਰਟ 'ਚ ਲੱਗੀ।
ਮਤਲਬ ਇਹ ਕਿਹੜੇ ਸੰਨ ਦੀ ਗੱਲ ਹੈ ਜੀ?
1947 'ਚ
ਸੋ 1930 ਦੇ ਦਹਾਕੇ ਦੇ ਵਿੱਚ ਉਹ ਆਪਣੇ British Indian army, ਠੀਕ ਹੈ, ਉਹਦੇ ਵਿੱਚ ਜੁਆਇਨ ਹੁੰਦੇ ਆ।
ਜੁਆਇਨ ਕਰਦੇ ਆ British army, British Indian army. ਹਾਂਜੀ, ਤੇ
ਠੀਕ ਹੈ ਜੀ। ਤੇ ਕੋਈ ਉਹਨਾਂ ਦੀ ਕਿਸੇ ਜੰਗ ਵਿੱਚ ਕੋਈ ਸ਼ਮੂਲੀਅਤ ਹੈਗੀ ਆ ਜਾਂ?
ਹਾਂਜੀ, ਉਹ ਬਰਮਾ 'ਚ ਵੀ ਪਾਰਟੀਸਪੇਟ ਕੀਤੇ ਸੈਕਿੰਡ ਵਰਲਡ ਵਾਰ 'ਚ, ਤੇ ਉਹਨਾਂ ਨੇ ਪਹਿਲਾਂ ਯੂਰਪ ਗਏ ਸੀਗੇ ਜਰਮਨਜ਼ ਨਾਲ ਜਦੋਂ ਸੀਗੀ ਅਲਾਈਡ ਫੋਰਸਸ ਲੜ ਰਹੀਆਂ, ਫਿਰ ਉੱਥੋਂ ਵਾਪਸ ਆਏ, ਫਿਰ ਬਰਮਾ ਵੀ ਪਾਰਟੀਸਪੇਟ ਕੀਤੇ, ਜਿੰਨਾ ਕੁ ਸਾਨੂੰ ਪਤਾ ਕਿ ਉਹਨਾਂ ਦੇ ਇੰਜਰੀ ਵੀ ਹੋਈ ਅਤੇ ਉਹਨਾਂ ਨੂੰ ਉੱਥੇ ਹੋਸਪਿਟਲਾਈਜ਼ ਵੀ ਰਹੇ, ਹਨਾ।
ਜੀ ਜੀ ਹਾਂਜੀ। ਹੂੰ ਹਾਂਜੀ ਹਾਂਜੀ।
ਤੇ
ਇੱਕ ਵਾਰੀ ਦੁਬਾਰਾ ਪੁੱਛਣਾ, ਤੁਸੀਂ ਉਹਨਾਂ ਦੇ ਦੋਹਤੇ ਆ?
ਅਸੀਂ ਸਾਰੇ, ਹਾਂਜੀ, ਦੋ, ਹਾਂਜੀ, ਅਸੀਂ ਸਾਰੇ ਹੀ ਉਹਨਾਂ ਦੇ
ਅੱਛਾ, ਸਾਰੇ, ਠੀਕ ਹੈ ਜੀ, ਤੁਸੀਂ ਸਾਰੇ,
ਪੜਦੋਤਾ।
ਇਹ ਪੜਦੋਤਾ, ਬਾਕੀ ਦੋਤੇ ਅਤੇ ਦੋਤਰੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਆਪਣਾ ਕਿਵੇਂ ਫੀਲ ਕਰਦੇ ਆ ਅੱਜ ਇਸ ਦਿਨ ਤੇ ਤੁਸੀਂ ਆਏ ਆ?
ਨਹੀਂ, ਅਸੀਂ ਫਿਰ ਮਤਲਬ ਬੜਾ ਪ੍ਰਾਊਡ ਫੀਲ ਕਰੀਦਾ ਤੇ ਸਪੈਸ਼ਲੀ ਯਾਦ ਕਰੀਦਾ, ਹਨਾ, ਮਤਲਬ ਐਨਜ਼ੈਕ ਡੇ ਵਾਲੇ ਦਿਨ, ਕਿ ਉਹਨਾਂ ਦੀ ਵੀ
ਹਾਂਜੀ ਜੀ ਹਾਂਜੀ
ਆਪਣਾ ਉਹਨਾਂ ਦੀ ਇੱਕ ਜਿਹੜਾ ਪੈਸ਼ਨ ਹੈ, ਇੱਕ ਜਿਹੜੀ ਸਭ ਤੋਂ ਇੰਟਰਸਟਿੰਗ ਵੈਸੇ ਸਟੋਰੀ ਹੈ ਜਿਹੜੀ ਮੈਂ ਪਿੰਡ 'ਚੋਂ ਨਾਨਕੇ ਜਾਂਦਾ ਜਦੋਂ ਮੈਨੂੰ ਦੱਸਦੇ, ਜਿਹੜੀ ਮੈਂ ਜਦੋਂ ਇਮੈਜਿਨ ਕਰਦਾ ਤੇ ਮੈਨੂੰ ਬੜੀ, ਨਾਨਾ ਜੀ ਦੀ ਹਾਈਟ 6 ਫੁੱਟ 4 ਇੰਚ ਸੀਗੀ ਤੇ ਉਹ ਸਾਨੂੰ ਦੱਸਦੇ, ਨਾਲ ਸਾਡੇ ਉੱਥੇ ਬਜ਼ੁਰਗ ਨੇ ਕਾਫੀ ਪੁਰਾਣੇ ਵੀ,
ਹਾਂਜੀ, ਵੈਰੀ ਗੁੱਡ। ਹਾਂਜੀ, ਮੈਨੂੰ ਲੱਗਦਾ ਸਾਰੇ ਆਹ ਜਿਹੜੀ ਹਾਈਟ ਬਾਈ ਹੁਣਾਂ ਦੀ ਇਵੇਂ ਹੀ ਆ, ਉੱਚੇ ਲੰਮੇ ਹਨਾ।
ਹਾਂ, ਉਹ ਸਾਡੇ ਪਿੰਡ ਉੱਥੇ ਬਜ਼ੁਰਗ ਨੇ, ਉਹ ਦੱਸਦੇ ਵੀ ਸਭ ਤੋਂ ਵਧੀਆ ਪਾਰਟੀ ਅਸੀਂ ਅੱਜ ਤੱਕ ਵੇਖੀ ਹੈ ਜਦੋਂ ਤੇਰੇ ਨਾਨਾ ਜੀ ਨੇ ਗੋਰਿਆਂ ਨੂੰ ਪਿੰਡ ਲੰਚ ਤੇ ਬੁਲਾਇਆ ਸੀਗਾ।
ਓਹ
ਉਸ ਜ਼ਮਾਨੇ 'ਚ ਪ੍ਰੋਪਰ ਟੈਂਟ ਲੱਗੇ ਸੀਗੇ, ਉਹ ਬੈਂਚ ਉਹ ਲੱਗੇ, ਟੇਬਲ ਕੁਰਸੀਆਂ, ਨੈਪਕਿਨਸ ਪਏ ਸੀ। ਉਹ ਫਿਰ ਦੱਸਦੇ ਕਿ ਅਸੀਂ ਸਾਰੇ ਨੈਪਕਿਨ ਚੁੱਕ ਕੇ ਵਾਜੇ ਲੈ ਗਏ ਘਰਾਂ ਨੂੰ।
ਹਾਂਜੀ, ਤੁਸੀਂ ਵੀ ਜ਼ਰੂਰ ਦੋ ਸ਼ਬਦ ਕਹਿਣਾ ਜੀ ਆਪਣੇ।
ਤੇ
ਆਓ ਤੁਸੀਂ ਇੱਧਰ ਆ ਜਾਓ ਅੱਗੇ। ਹਾਂਜੀ ਹਾਂਜੀ, ਤੁਸੀਂ ਦੋ ਦੋ ਸ਼ਬਦ ਬੋਲੋ ਜੀ ਆਪਣੇ ਨਾਨਾ ਜੀ ਬਾਰੇ ਦੱਸੋ।
ਇਹ ਦੱਸਣਗੇ ਆ ਮੈਡਲ ਬਾਰੇ, ਸਪੈਸ਼ਲੀ ਬੜਾ ਰਿਸਰਚ ਕੀਤਾ।
ਹਾਂਜੀ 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 ਹਾਂਜੀ,
ਜਿਹੜਾ ਰਾਈਟ ਤੇ ਆ ਮੈਡਲ ਹੈ, 1932 ਦਾ ਮੈਡਲ ਹੈ ਵਾਲਾ ਪਹਿਲਾਂ
ਠੀਕ ਹੈ ਜੀ, ਠੀਕ ਹੈ
ਸੋ ਇਹ ਆਬਵੀਅਸਲੀ ਮੈਡਲ ਸਾਰੇ ਡਿਫਰੈਂਟ ਵਾਰਸ ਪਾਰਟਿਸਪੇਸ਼ਨ ਦੇ ਹੈਗੇ ਨੇ। ਸੋ this ਇਜ਼ ਇਹ ਵਾਲਾ ਜਿਹੜਾ ਮੈਡਲ ਹੈ, this is, ਤੁਸੀਂ ਪੜ੍ਹੋ, ਇਸ ਨਾਰਥ ਵੈਸਟ ਫਰੰਟੀਅਰ, ਕਿਉਂਕਿ ਉਹ ਬ੍ਰਿਟਿਸ਼ ਇੰਡੀਅਨ ਆਰਮੀ ਸੀ, ਸੋ ਓਬਵੀਅਸਲੀ ਉਹਨਾਂ ਦਾ ਕੰਮ ਬ੍ਰਿਟਿਸ਼ਰਸ ਨਾਲ ਉਹਨਾਂ ਨੂੰ ਹੈਲਪ ਕਰਨਾ ਸੀ।
ਜੀ। ਹਾਂਜੀ ਹਾਂਜੀ,
ਸੋ ਇਹ ਨਾਰਥਰਨ ਫਰੰਟੀਅਰ ਯਾਨੀ ਆਪਣੇ
ਜਿਹੜਾ ਪਹਿਲਾ ਗ੍ਰੀਨ ਕਲਰ ਦਾ ਮੈਡਲ ਆ। ਠੀਕ ਹੈ ਜੀ।
ਸੋ there was an uprising ਜਿੱਥੇ ਜਿਹਦੇ
ਹਾਂਜੀ, ਤੁਸੀਂ ਥੋੜ੍ਹੀ ਪੰਜਾਬੀ ਬੋਲਣੀ ਕਿਉਂਕਿ ਪੰਜਾਬ ਦੇ ਲੋਕਾਂ ਨੇ ਵੀ ਵੀਡੀਓ ਸੁਣਨੀ ਆ। ਹਾਂਜੀ, ਕੋਸ਼ਿਸ਼ ਕਰ ਸਕਦੇ?
ਤੇ ਹਾਂਜੀ, ਬਿਲਕੁਲ ਕਰ ਸਕਦਾ ਮੈਂ।
ਹਾਂਜੀ ਹਾਂਜੀ,
ਤੇ ਇਹ ਜਿਹੜੀ ਪੰਜਾਬ ਤੇ ਪਾਕਿਸਤਾਨ ਵਾਲੇ ਹਿੱਸਾ ਜਿਹੜਾ ਹੋਣਾ ਗਿਆ ਉੱਥੇ ਲਹਿੰਦਾ ਪੰਜਾਬ ਦੇ ਵਿੱਚ ਜਾਂ ਉਸ ਤੋਂ ਹੀ ਅੱਗੇ, ਮਤਲਬ ਪੰਜਾਬ 'ਚ ਨਹੀਂ ਸੀਗਾ ਉਹ।
ਕੋਈ ਨਹੀਂ ਬੋਲੋ। ਹਾਂਜੀ ਹਾਂਜੀ, ਲਹਿੰਦਾ ਪੰਜਾਬ। ਹਾਂਜੀ ਹਾਂਜੀ,
ਨਾਰਥ ਵੈਸਟ ਫਰੰਟ ਖੈਬਰ ਉਹ ਸਾਈਡ।
ਉੱਥੇ ਜਿਹੜੀ ਇੱਕ ਬਗਾਵਤ, ਉੱਥੇ ਜਿਹੜੀ ਬਗਾਵਤ ਸੀ ਨਾ, ਉਹਨੂੰ ਰੋਕਣ ਵਾਸਤੇ, ਉਹਨੂੰ ਨੱਪਣ ਵਾਸਤੇ ਜਿਹੜੀ ਜਿਨ੍ਹਾਂ ਨੇ ਉਹਦੇ 'ਚ ਹਿੱਸਾ ਲਿਆ, ਉਹਨਾਂ ਸਾਰਿਆਂ ਨੂੰ ਇਹ ਮੈਡਲ ਮਿਲਿਆ।
ਅਫਗਾਨਿਸਤਾਨ ਕਹਿ ਸਕਦੇ ਆਪਾਂ, ਅਫਗਾਨਿਸਤਾਨ ਨੂੰ ਚੱਲ ਪਏ। ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਹ ਜਿਹੜੇ ਮਤਲਬ ਹਰ ਇੱਕ ਇਹਦਾ ਅਲੱਗ ਸਿਗਨੀਫੀਕੈਂਸ ਆ ਮੈਡਲ ਦੀ। ਇਹਦੇ ਚੋਂ ਇੱਕ ਇਹ ਬਰਮਾ ਵਾਰ ਦਾ ਜਿਹੜਾ ਹਰਬੀਰ ਹੋਣੇ ਤੁਹਾਨੂੰ ਦੱਸ ਕੇ ਹਟਿਆ, ਉਹਦੇ 'ਚ ਪਾਰਟੀਸਪੇਸ਼ਨ ਦਾ ਤੇ ਉਹਦੇ 'ਚ after the end of the war ਸਾਰੇ ਨੂੰ, ਮਤਲਬ ਜਿੰਨੇ ਜਿੰਨੇ ਉਸ ਵਾਰ 'ਚ ਬਣਿਆ, ਉਹਨਾਂ ਨੂੰ ਮੈਡਲ ਦਿੱਤਾ ਉਹਨਾਂ ਨੇ।
ਹਾਂਜੀ, ਮੈਡਲ ਮਿਲਿਆ। ਮੈਂ ਕੁੱਲ ਮਿਲਾ ਕੇ ਕਹਿ ਸਕਦਾ ਵੀ ਇਹ ਜਿੰਨੇ ਵੀ ਮੈਡਲ ਆ ਉਹਨਾਂ ਦੀ ਬਹਾਦਰੀ ਦੇ, ਉਹਨਾਂ ਦੀਆਂ ਸੇਵਾਵਾਂ ਦੇ ਮੈਡਲ ਆ। ਇਹ 1930 ਤੋਂ ਲੈ ਕੇ 1947 ਵਿੱਚ ਦੇ ਆ, ਇਹ ਕਹਿ ਸਕਦੇ ਆਪਾਂ।
ਹਾਂਜੀ, ਮੈਡਲ ਤੇ ਕਾਫੀ ਸੀਗੇ ਪਿੰਡ, ਬਟ ਉਹ ਸਾਂਭੇ ਨਹੀਂ ਜਿਹੜੇ australia ਸੀ ਲੈ ਗਏ।
ਹਾਂਜੀ ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ, ਪਰ ਤੁਸੀਂ ਜਿੰਨੇ ਵੀ ਤੁਸੀਂ ਸਾਂਭੇ ਆ ਬਹੁਤ ਵਧੀਆ ਜੀ। ਤੇ ਸੌਰੀ, ਮੈਂ ਤੁਹਾਡਾ ਪਿੰਡ ਕਿਹੜਾ ਤੁਸੀਂ ਦੱਸਣਾ ਪੁੱਛਣਾ ਭੁੱਲ ਗਿਆ ਮੈਂ।
ਪਿੰਡ ਨਾਨਕਾ ਭਕਨਾ ਹੀ ਆ।
ਹਾਂਜੀ, ਨਹੀਂ ਤੁਹਾਡਾ ਆਪਣਾ ਜੱਦੀ ਪਿੰਡ?
ਸਾਡਾ ਜੱਦੀ ਪਿੰਡ ਸੁਭਾਸ਼ਪੁਰ, ਪੱਟੀ ਕੋਲ, ਪੱਟੀ ਉੱਥੇ ਤਰਨਤਾਰਨ ਕੋਲ, ਪਰ ਹੁਣ ਹਰ ਥਾਂ ਖਿੰਡੇ ਹੋਏ ਆ। ਹੁਣ ਸਾਡਾ ਪਿੰਡ ਹਰਿਆਣੇ 'ਚ ਆ, ਸ਼ੱਕਰਪੁਰਾ, ਬਟ ਜੱਦੀ ਪਿੰਡ ਸੁਭਾਸ਼ਪੁਰ।
ਠੀਕ ਹੈ, ਠੀਕ ਹੈ, ਜੱਦੀ ਪਿੰਡ, ਠੀਕ ਹੈ। ਮਤਲਬ ਉੱਠ ਕੇ ਉੱਧਰ ਚੱਲ ਗਏ। ਹਾਂਜੀ, ਤੇ ਤੁਸੀਂ ਕੁਛ ਕਹੋਗੇ ਜੀ ਆਪਣੇ ਨਾਨਾ ਜੀ ਬਾਰੇ?
ਹਾਂਜੀ।
ਮੈਂ ਬਸ ਇਹੀ ਕਹਿਣਾ, ਕੀ ਕਹਿੰਦੇ ਆ, ਉਹਨਾਂ ਨੇ ਮੇਰੇ ਮਦਰ ਨੇ ਦੱਸਿਆ ਸੀ ਜਦੋਂ ਕਿ ਇਹ ਦੱਸਿਆ ਜਿੱਦਾਂ ਕਿ ਉਹਨਾਂ ਦੇ ਗੋਲੀ ਵੱਜੀ ਸੀ ਜਦੋਂ ਉਹ ਜਾ ਰਿਹਾ ਸੀ ਕੋਨਵੋਏ ਵਾਪਸ ਇੰਡੀਆ ਪਾਰਟੀਸ਼ਨ ਦੇ ਟਾਈਮ ਤੇ।
ਹਾਂਜੀ, ਅੱਛਾ ਜੀ,
ਤੇ ਉਹ ਉਹਨਾਂ ਨੂੰ ਜਿਵੇਂ ਇਹਨਾਂ ਨੇ ਭਾਜੀ ਨੇ ਦੱਸਿਆ ਕਿ ਉਹਨਾਂ ਨੂੰ ਆਪਸ਼ਨ ਮਿਲੀ ਸੀ ਕਿ ਤੁਹਾਨੂੰ ਏਅਰ ਲਿਫਟ ਕਰ ਦਿੰਦੇ ਹਾਂ।
ਹਾਂਜੀ।
ਤੇ ਉਹਨਾਂ ਨੇ ਕਿਹਾ ਕਿ ਮੈਂ ਮਤਲਬ ਕਨਵੋਏ ਦੇ ਥਰੂ ਹੀ ਜਾਣਾ, ਇੱਦਾਂ ਹੀ ਪਲਟੂਨ, ਕਿਉਂਕਿ ਫਿਰ ਉਹਨਾਂ ਨੇ ਫਿਰ ਮਦਰ ਦੱਸਦੇ ਆ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਆਰਮੀ 'ਚ ਮਤਲਬ ਇਸ ਵਾਸਤੇ ਨਹੀਂ ਭਰਤੀ ਹੋਇਆ ਕਿ ਮਤਲਬ ਮੈਂ ਪਿੱਠ ਤੇ ਗੋਲੀ ਖਾਵਾਂ।
ਆਪਣੀ ਪਲਟੂਨ ਦੇ ਨਾਲ ਜਾਣਾ। ਹਾਂਜੀ।
ਤੇ ਮੈਂ ਇਸ ਕਰਕੇ ਇਹਨਾਂ ਨਾਲ ਹੀ ਜਾਣਾ, ਮੈਨੂੰ ਏਅਰ ਲਿਫਟ ਨਹੀਂ ਕਰਨੀ।
ਜੀ, ਬਹੁਤ ਵਧੀਆ ਗੱਲ ਹੈ। ਹਾਂਜੀ।
ਨਾਮ ਮੇਰਾ ਇੰਦਰਪ੍ਰੀਤ ਸਿੰਘ ਜੀ।
ਜੀ।
ਤੇ ਆਹ ਮੇਰਾ ਨੰਬਰ 2 ਭਰਾ।
ਨੰਬਰ 2। ਤੁਸੀਂ ਬ੍ਰਦਰ ਹੀ ਆ ਸਾਰੇ ਹੀ?
ਅਮਨਪ੍ਰੀਤ।
ਹਾਂਜੀ।
ਤੇ ਆਹ ਸਭ ਤੋਂ ਛੋਟਾ।
ਅੱਛਾ, ਤਿੰਨੇ ਭਰਾ ਹੀ ਆ। ਓ ਵੈਰੀ, ਠੀਕ ਹੈ ਜੀ।
ਇਹ ਵੱਡਾ ਸਭ।
ਵੈਰੀ ਗੁੱਡ ਜੀ। ਨਹੀਂ, ਹਾਂਜੀ, ਠੀਕ ਹੈ ਜੀ, ਸਾਰੇ ਵੱਡੇ।
ਹਾਂਜੀ, ਤੇ ਸਾਡੇ ਮਤਲਬ ਨਾਨਾ ਜੀ ਸ਼ਿੰਗਾਰਾ ਸਿੰਘ।
ਕੋਈ ਯਾਦ ਨਾਨਾ ਜੀ ਦੀ ਕੋਈ? ਹਾਂਜੀ।
ਤੇ ਦਾਦਾ ਜੀ ਨਰਿੰਜਨ ਸਿੰਘ।
ਅੱਛਾ ਜੀ।
ਦੋਵੇਂ ਹੀ ਆਰਮੀ 'ਚ ਸੀ।
ਅੱਛਾ, ਦੋਵੇਂ ਆਰਮੀ ਸੀਗੇ, ਠੀਕ ਹੈ ਜੀ।
ਤੇ ਸ਼ਿੰਗਾਰਾ ਸਿੰਘ ਬਾਰੇ ਤੇ ਤੁਸੀਂ ਹੁਣ ਨਾਨਾ ਜੀ ਬਾਰੇ ਤੇ ਤੁਹਾਨੂੰ ਪਤਾ ਲੱਗ ਗਿਆ ਕਿ ਮਤਲਬ ਕਿ ਉਹ ਆਪਣਾ ਮੈਨੂੰ ਜਿਹੜਾ ਉਹਨਾਂ ਇੱਕ ਤੇ ਬਰਮਾ ਵਾਰ ਦਾ ਦੱਸਿਆ ਸੀਗਾ, ਬਰਮਾ ਵਾਰ 'ਚ ਉਹਨਾਂ ਨੇ ਪਾਰਟੀਸਪੇਟ ਕੀਤਾ ਸੀਗਾ ਤੇ ਉੱਥੇ ਗਏ ਸੀਗੇ ਜਪਾਨੀਆਂ ਦੇ ਖਿਲਾਫ ਜਦੋਂ।
ਇਹ ਤੁਹਾਡੇ ਦਾਦਾ ਜੀ ਦੀ ਗੱਲ ਕਰ ਰਹੇ ਕਿ ਨਾਨਾ ਜੀ?
ਨਾਨਾ ਜੀ।
ਨਾਨਾ ਜੀ ਦੀ, ਠੀਕ ਹੈ ਜੀ।
ਤੇ ਦਾਦਾ ਜੀ ਜਿਹੜੇ ਸੀਗੇ ਉਹ ਸੀਗੇ ਡੇਅਰੀ ਮੈਸ 'ਚ।
Dairy mess, okay.
ਹਾਂਜੀ, ਉਹਦੇ 'ਚ ਮੈਨੇਜਰ ਸੀਗੇ।
ਠੀਕ ਹੈ ਜੀ।
ਤੇ ਉਹ ਮਤਲਬ ਕਿ ਆਪਣਾ ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਦੋਵੇਂ 'ਚ ਹੀ ਉਹਨਾਂ ਦੀ ਜਿਹੜੀ ਸੀਗੀ, ਦਾਦਾ ਜੀ ਦੀ ਜਿਹੜੀ ਸੀਗੀ ਪੋਸਟਿੰਗ ਹੁੰਦੀ ਸੀਗੀ। ਤੇ ਤਕਰੀਬਨ ਉਹਨਾਂ ਨੇ ਮਤਲਬ ਆਪਣਾ ਲਹਿੰਦਾ ਪੰਜਾਬ, ਉੱਥੋਂ ਮਤਲਬ ਕਿ ਗੁਜਰਾਂਵਾਲਾ ਤੇ ਅੱਗੇ ਪਿਸ਼ਾਵਰ ਵਗੈਰਾ ਸਾਰੇ ਉੱਧਰ, ਫਿਰ ਇੱਧਰ ਤਰਨ ਤਾਰਨ, ਮਊ ਤੇ ਹੋਰ ਮਤਲਬ ਜਗ੍ਹਾ ਤੇ ਉਹਨਾਂ ਦੀ ਮਤਲਬ ਪੋਸਟਿੰਗ ਹੁੰਦੀ ਰਹੀ ਸੀ।
ਸੋ ਦਾਦਕਾ ਪਰਿਵਾਰ ਤੇ ਨਾਨਕਾ ਪਰਿਵਾਰ ਦੋਵੇਂ ਆਰਮੀ 'ਚ ਰਹੇ ਆ?
ਹਾਂ, ਆਰਮੀ 'ਚ ਰਹੇ।
ਠੀਕ ਹੈ ਜੀ।
ਪਰ ਜਿਹੜੇ ਨਾਨਕਾ ਪਰਿਵਾਰ ਸੀਗਾ ਉਹ ਆਰਟਿਲਰੀ ਬੇਸਿਕਲੀ 'ਚ ਸੀਗੇ ਤੇ ਦਾਦਕਾ ਜਿਹੜਾ ਪਰਿਵਾਰ ਸੀਗਾ ਉਹ ਡੇਅਰੀ ਦੇ ਨਾਲ ਜ਼ਿਆਦਾ ਸੰਬੰਧਿਤ ਸੀ।
ਹਾਂਜੀ, ਠੀਕ ਹੈ ਜੀ। ਪਰ ਹੈ ਦੋਵੇਂ ਆਰਮੀ ਸੀ।
ਹਾਂਜੀ, ਹਾਂਜੀ।
ਠੀਕ ਹੈ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਕੁਛ ਹੋਰ ਕੋਈ ਕਹਿਣਾ ਚਾਹੁੰਦੇ ਗੱਲਬਾਤ ਕੋਈ?
ਨਹੀਂ, ਬਸ ਇਹੀ।
ਹਾਂਜੀ।
It was a good experience. Having to wear these medals. I had lots of questions asked.
Yeah. And you feeling proud?
Yeah.
Your bloodline for like a army, you know?
Yeah.
That's good.
Nana ji battle 'ਚ ਇੰਜਰਡ ਹੋ ਗਏ ਸੀ।
ਠੀਕ ਹੈ।
ਨੈਚੁਰਲੀ ਉੱਥੇ ਫਿਰ ਹਸਪੀਟਲ ਹੁੰਦਾ ਹੈ, ਨਰਸਿੰਗ ਕਰਦੇ ਨੇ।
ਜੀ।
ਤੇ ਘਰ ਭਕਨੇ ਸਾਡੇ ਚਿੱਠੀ ਆਈ ਸੀ ਜਰਮਨ ਨਰਸ ਦੀ।
ਅੱਛਾ, ਜਰਮਨ ਨਰਸ ਦੀ।
ਹਾਂਜੀ, ਤੇ ਉਹਨੇ ਮਤਲਬ ਐਪਰੀਸ਼ੀਏਟ ਕੀਤਾ ਸੀ ਕਿ I have never seen ਇੰਨਾ ਹੈਂਡਸਮ ਬੰਦਾ ਆਪਣੀ ਜ਼ਿੰਦਗੀ 'ਚ, ਨਾਨਾ ਜੀ ਬਾਰੇ। ਸੋ ਸਾਨੂੰ ਬੜਾ ਅੱਛਾ ਲੱਗਦਾ ਸੀ ਤੇ ਫੋਟੋਆਂ ਹੀ ਦੇਖੀਆਂ ਨੇ।
ਹਾਂਜੀ, ਇੱਕ ਵਾਰੀ ਆਪਣੇ ਨਾਨਾ ਜੀ ਦਾ ਨਾਮ ਵੀ ਦੱਸੋ ਫਿਰ ਦੁਬਾਰਾ।
ਨਾਮ?
ਨਾਂ ਦੱਸੋ ਕੀ?
ਰਿਸਾਲਦਾਰ ਸੀਗੇ ਸ਼ਿੰਗਾਰਾ ਸਿੰਘ।
ਹਾਂਜੀ, ਠੀਕ ਹੈ ਜੀ। ਸੋ ਕਿੱਡੀ ਪ੍ਰਾਊਡ ਵਾਲੀ ਗੱਲ ਹੈ, ਦੇਖੋ ਸਾਰੀ ਇਹ ਫੈਮਿਲੀ ਆ ਤੇ ਇਹਨਾਂ ਦੇ ਜਿਹੜੇ ਦਾਦੇ ਆ, ਨਾਨਕੇ ਆ, ਉਹ ਆਰਮੀ ਦੇ ਵਿੱਚ ਉਹਨਾਂ ਨੇ ਆਪਣਾ ਖੂਨ ਪਸੀਨਾ ਡੋਲ੍ਹਿਆ। ਸੋ ਬਹੁਤ ਇਹ ਪ੍ਰਾਊਡਫੁਲ ਜਿਹੜੀ ਆ ਮੂਮੈਂਟ ਆ ਸਾਡੇ ਸਾਰਿਆਂ ਵਾਸਤੇ। ਸੋ ਸਲਾਮ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜੀ ਤੇ ਤੁਹਾਡੇ ਜਿਹੜੇ ਵੱਡੇ ਵਡੇਰੇ ਉਹਨਾਂ ਨੂੰ ਕਿ ਜਿਨ੍ਹਾਂ ਨੇ ਆਪਣੀ ਜੌਬ ਦੇ ਦੌਰਾਨ ਆਪਣਾ ਖੂਨ ਡੋਲ੍ਹਿਆ, ਤੇ ਸਲਾਮ ਹੈ ਜੀ ਫਿਰ ਸਾਡਾ ਇੱਕ ਵਾਰੀ।
Thank you.
ਮਿਹਰਬਾਨੀ।
ਇੰਪੋਰਟੈਂਟ ਗੱਲ ਹੈ ਕਿ ਜਿਹੜਾ ਅਸੀਂ ਅੱਜ ਖੜ੍ਹੇ ਹਾਂ ਐਨਜ਼ੈਕ ਡੇ ਤੇ ਇੱਥੇ australia 'ਚ, ਸਾਡਾ ਕਨੈਕਸ਼ਨ ਹੈਗਾ ਆਹ ਜਿਹੜਾ ਕੱਪੜਾ ਲਾਇਆ, ਇਹਨੂੰ ਪਗੜੀ ਕਹਿੰਦੇ ਆ।
ਹਾਂਜੀ, ਅੱਗੇ ਆ ਜਾਓ, ਹਾਂਜੀ। ਜੀ। ਜੀ।
ਜੀ, تسیں
اور ایہہ پگڑی ڈریس انڈین پگڑی توں لئی گئی اے۔
اچھا جی۔
تے ایہہ تسیں دو پگاں دیکھ رہے او جیہڑیاں، ایہہ سیم نیں۔
اچھا جی۔
ہاں، ہن ایہہ جیہڑا ہیٹ اے، ایہدی دوجی ہیلمٹ وغیرہ the code of conduct فرق اے، ایس ہیٹ دی فرق ہوندی اے۔ جی۔ ایہدے نال ایلیمنٹ آف رسپیکٹ ہیگا ایہہ چ۔ ایہہ تسیں ایویں نہیں سٹ سکدے کتے۔
اچھا جی۔
اوہنوں رسپیکٹ نال ہونا ہوندا۔
جیہڑا اوہ بلو سائن لگا وا، اوہ پگڑی آ، ٹھیک اے جی۔
اوہنوں پگڑی کہندے آ۔ ہاں، ایہدے جنے پلیٹس نیں، ہاں جی۔ چھ ست پلیٹ نیں australia دے جیہڑے چھ ست سٹیٹ نیں، ہاں جی۔ اور کینبرا اور ناردرن ٹیریٹری، دو ٹیریٹریز نیں۔ جی۔ ایہہ اونے پلیٹس نیں، جداں ساڈی اسیں پگ چ پلیٹس پائیاں، ہاں جی۔ ایہہ سیم چیز اے۔
ہن اس طرح
ایہہ آسٹریلین پگڑی اے، ہاں جی۔ ایہہ انڈین پنجابی پگڑی کہہ لو۔
ٹھیک اے جی، ٹھیک اے جی، مہربانی۔ Thank you ساریاں دا فیر اک واری دھنواد جی۔ ہاں جی، ست شری اکال۔